ਸ਼ਹਿਰ ਅੰਮ੍ਰਿਤਸਰ ਦੇ ਵਿੱਚ ਹੋ ਗਿਆ ਹੈ High Alert ਜਾਰੀ। ਸ੍ਰੀ ਦਰਬਾਰ ਸਾਹਿਬ ਜਾਣ ਵਾਲੇ ਰਸਤਿਆਂ ਦੇ ਉੱਤੇ ਮੁਕੰਮਲ ਨਾਕਾਬੰਦੀ। ਪੂਰੇ ਸ਼ਹਿਰ ਦੇ ਵਿੱਚ ਭਾਰੀ ਪੁਲਿਸ ਤਾਇਨਾਤ। ਥਾਂ ਥਾਂ ਤੇ ਲਗਾ ਦਿੱਤੇ ਗਏ ਨੇ ਸੀਸੀਟੀਵੀ ਕੈਮਰੇ। ਜੂਨ 1984 ਘੱਲੂਘਾਰੇ ਦੀ ਬਰਸੀ ਨੂੰ ਦੇਖਦੇ ਹੋਏ ਪੰਜਾਬ ਪੁਲਿਸ High Alert ਦੇ ਉੱਤੇ ਹੈ ਅਤੇ ਅੰਮ੍ਰਿਤਸਰ ਦੀ ਪੂਰੀ ਤਰ੍ਹਾਂ ਘੇਰਾਬੰਦੀ ਸੁਰੱਖਿਆ ਫੋਰਸਾਂ ਦੇ ਵੱਲੋਂ ਕਰ ਲਈ ਗਈ ਹੈ। ਸਾਰੇ ਪੁਲਿਸ ਅਧਿਕਾਰੀਆਂ ਨੂੰ ਪੂਰੀ ਤਰ੍ਹਾਂ ਅਲਰਟ ਰਹਿਣ ਅਤੇ ਆਪਣੇ ਆਪਣੇ ਖੇਤਰਾਂ ਦੇ ਵਿੱਚ ਚੌਕਸੀ ਵਧਾਉਣ ਦੇ ਨਿਰਦੇਸ਼ ਪਹਿਲਾਂ ਹੀ ਦੇ ਦਿੱਤੇ ਗਏ ਨੇ। ਅੰਮ੍ਰਿਤਸਰ ਨੂੰ ਜਾਣ ਵਾਲੇ ਮਾਰਗਾਂ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਗਿਆ ਹੈ। ਥਾਂ ਥਾਂ ਤੇ ਨਾਕਾਬੰਦੀ ਕੀਤੀ ਗਈ ਹੈ। ਸ੍ਰੀ ਦਰਬਾਰ ਸਾਹਿਬ ਜਾਣ ਵਾਲੇ ਰਸਤਿਆਂ ਦੇ ਉੱਤੇ ਮੁਕੰਮਲ ਨਾਕਾਬੰਦੀ ਹੈ। ਅਰਧ ਸੈਨਿਕ ਬਲਾਂ ਵੱਲੋਂ ਅੰਮ੍ਰਿਤਸਰ ਦੇ ਵਿੱਚ ਆਉਣ ਵਾਲੇ ਵਾਹਨਾਂ ਦੀ ਪੂਰੀ ਤਰ੍ਹਾਂ ਤਲਾਸ਼ੀ ਲਈ ਜਾ ਰਹੀ ਹੈ, ਜਿਸ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਰਹੇ ਹੋ। ਥਾਂ ਥਾਂ ਤੇ ਪੁਲਿਸ ਤਾਇਨਾਤ ਹੈ। ਅੰਮ੍ਰਿਤਸਰ ਸ਼ਹਿਰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਹੈ। ਅੰਮ੍ਰਿਤਸਰ ਦੇ ਹੋਲ ਬਾਜ਼ਾਰ ਤੋਂ ਲੈ ਕੇ ਦਰਬਾਰ ਸਾਹਿਬ ਤੱਕ ਸੀਸੀਟੀਵੀ ਕੈਮਰੇ ਵੀ ਲਗਾਏ ਗਏ ਨੇ। ਲਗਭਗ 2000 ਪੁਲਿਸ ਦੇ ਜਵਾਨਾਂ ਨੂੰ ਦੂਜੇ ਸ਼ਹਿਰਾਂ ਤੋਂ ਬੁਲਾਇਆ ਗਿਆ ਹੈ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ।
ਇਹ ਜਿਹੜਾ 6 ਜੂਨ ਨੂੰ ਜਿਹੜਾ ਘੱਲੂਘਾਰਾ ਦਿਵਸ ਜਿਹੜਾ ਆ ਰਿਹਾ ਹੈ, ਉਸ ਦੇ ਮੱਦੇਨਜ਼ਰ ਜਿਹੜਾ ਸ਼ਹਿਰ ਦੇ ਵਿੱਚ ਸਾਰੇ ਸਿਟੀਜ਼ਨਸ ਨੂੰ ਜਿਹੜਾ ਸੈਂਸ ਆਫ ਸਿਕਿਉਰਿਟੀ ਦੇਣ ਦੇ ਲਈ ਇਹ ਫਲੈਗ ਮਾਰਚ ਜਿਹੜਾ ਸਾਡਾ ਜਿੰਨਾ ਬਾਜ਼ਾਰ ਆ ਉਸ ਦੇ ਵਿੱਚ ਕੱਢਿਆ ਜਾ ਰਿਹਾ ਵਾ। ਇਸ ਦੇ ਵਿੱਚ ਸਾਰੀ ਸਾਡੀ ਸਬ ਡਿਵੀਜ਼ਨ ਤੇ ਪਲੱਸ ਹੋਰ ਫੋਰਸਿਸ ਨੂੰ ਨਾਲ ਲੈ ਕੇ ਇਹ ਸਾਰੇ ਬਾਜ਼ਾਰ ਦੇ ਵਿੱਚ ਜਿਹੜਾ ਵਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ ਹੈ, ਤਾਂ ਕਿ ਸਾਰੇ ਸਿਟੀਜ਼ਨਸ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਹੋਵੇ ਵੀ ਪੁਲਿਸ ਫੋਰਸ ਹਮੇਸ਼ਾ ਮੁਸਤੈਦ ਹੈ ਤੇ ਸਾਰੇ ਜਿਹੜੇ ਇਹਨਾਂ ਦੀ ਰੱਖਿਆ ਦੇ ਲਈ ਜਾਂ ਸਾਰੇ ਇਹਨਾਂ ਦੀ ਜਿਹੜੀ ਸੁਰੱਖਿਆ ਦੇ ਲਈ ਸਾਰੇ ਅਸੀਂ ਮੌਜੂਦ ਹਾਂ।
ਸਰ, ਲੱਗਦਾ ਕਿ ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਹੈ, ਵਿੱਚ ਸ਼ਰਾਰਤੀ ਅਨਸਰ ਵੀ ਹੁੰਦੇ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ ਜਾਵੇ?
ਬਿਲਕੁਲ, ਮਾਨਯੋਗ ਕਮਿਸ਼ਨਰ ਪੁਲਿਸ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਜਿਹੜੇ ਸਾਰਿਆਂ ਨੂੰ ਸਖਤ ਜਿਹੜੇ ਨਿਰਦੇਸ਼ ਦਿੱਤੇ ਗਏ ਨੇ। ਇਸ ਦੇ ਵਿੱਚ ਸਾਡੇ ਵੱਲੋਂ ਸਾਰੇ ਅਲੱਗ-ਅਲੱਗ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਜਿਹੜੀ ਆ ਪੱਕੀ ਨਾਕਾਬੰਦੀ ਕੀਤੀ ਗਈ ਹੈ, ਪੈਟਰੋਲਿੰਗ ਪਾਰਟੀਆਂ ਲਾਈਆਂ ਗਈਆਂ ਨੇ, ARP ਟੀਮਾਂ ਤੇ ਹੋਰ ਫੋਰਸਿਸ ਜਿਹੜੀਆਂ ਵਾ, ਜਿਹੜਾ ਸ਼ਹਿਰ ਦੇ ਵਿੱਚ ਚੱਪੇ ਚੱਪੇ ਤੇ ਜਿਹੜੀ ਨਿਗਾਹ ਸਾਡੇ ਵੱਲੋਂ ਰੱਖੀ ਜਾ ਰਹੀ ਆ। ਇਸ ਦੇ ਵਿੱਚ ਜਿੱਥੇ ਜਿਹੜੇ ਸੰਵੇਦਨਸ਼ੀਲ ਇਲਾਕੇ ਨੇ, ਉਹਨਾਂ ਵਿੱਚ ਫਲੈਗ ਮਾਰਚ ਵੀ ਕੀਤਾ ਜਾ ਰਿਹਾ। ਜਿਹੜੇ ਕੋਈ ਸ਼ਰਾਰਤੀ ਅਨਸਰ ਨੇ, ਉਹਨਾਂ ਨੂੰ ਐਜ਼ ਪਰ ਲਾਅ ਜਿਹੜਾ ਸਾਡੇ ਵੱਲੋਂ ਡੀਲ ਕੀਤਾ ਜਾ ਰਿਹਾ।
ਸਰ, ਕਿੰਨੀਆਂ ਟੀਮਾਂ ਲੱਗੀਆਂ
ਸੀਸੀਟੀਵੀ ਕੈਮਰੇ ਦੀ ਲਾਈਨਾਂ ਕਿੰਨੀਆਂ ਲੱਗੀਆਂ ਹੋਈਆਂ ਜੀ?
ਕਿੰਨੀਆਂ ਟੀਮਾਂ ਲਗਾਈਆਂ ਗਈਆਂ ਨੇ ਸਰ?
ਜੀ?
ਟੀਮਾਂ ਕਿੰਨੀਆਂ ਲਗਾਈਆਂ ਗਈਆਂ?
ਇਹਦੇ ਵਿੱਚ ਜਿਹੜੇ ਜੇ ਨਾਕਾਬੰਦੀ ਦੀ ਗੱਲ ਕਰੀਏ ਤਾਂ ਸਾਰੇ ਸ਼ਹਿਰ ਨੂੰ ਜਿਹੜਾ ਵਾ ਉਹ ਚਾਰ ਜ਼ੋਨਸ ਦੇ ਵਿੱਚ ਵੰਡ ਕੇ ਉਹਦੀ ਨਾਕਾਬੰਦੀ ਕੀਤੀ ਗਈ ਹੈ। ਉਹਦੇ ਵਿੱਚ ਇਨਰ ਤੋਂ ਲੈ ਕੇ ਆਊਟਰ ਤੱਕ ਸਾਰੇ ਸ਼ਹਿਰ ਦੇ ਵਿੱਚ ਜਿਹੜੀ ਨਾਕਾਬੰਦੀ ਕੀਤੀ ਗਈ ਹੈ, ਪਲੱਸ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਵਾ ਉਹਨਾਂ ਨੂੰ ਸਪਲੀਮੈਂਟ ਕਰ ਰਹੀਆਂ ਨੇ।
ਸਰ, ਕਿੱਥੋਂ ਦੀ ਕਿੱਥੋਂ ਲੈ ਕੇ ਆਪਣਾ ਮਾਰਚ ਕੱਢਿਆ ਜਾ ਰਿਹਾ ਜੀ?
ਸੀਸੀਟੀਵੀ ਕੈਮਰੇ ਲਾਈਨਾਂ ਕਿੰਨੀਆਂ ਲੱਗੀਆਂ ਹੋਈਆਂ ਕਿ ਲੋਕਾਂ ਦੇ ਉੱਪਰ ਨਜ਼ਰ ਰੱਖੀ ਜਾਵੇ?
ਇਹਦੇ ਵਿੱਚ ਮਾਰਚ ਜਿਹੜਾ ਵਾ ਆਪਣਾ ਹੁਣ ਹਾਲ ਜਿਹੜਾ ਹਾਲ ਗੇਟ, ਜਿੰਨੇ ਵੀ ਅੰਦਰੂਨ ਬਾਜ਼ਾਰ ਨੇ, ਸਾਰਿਆਂ ਦੇ ਵਿੱਚ ਸਾਡੇ ਵੱਲੋਂ ਜਿਹੜਾ ਫਲੈਗ ਮਾਰਚ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਾਰੇ ਏਰੀਆਜ਼ ਜਿਹੜੇ ਨੇ ਭੀੜ ਭਾੜ ਵਾਲੇ ਨੇ ਜਾਂ ਜਿਨ੍ਹਾਂ ਦੇ ਵਿੱਚ ਪਬਲਿਕ ਜਾਂ ਸ਼ਰਧਾਲੂ ਜ਼ਿਆਦਾ ਆ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਵੇਗਾ।
ਭਾਜੀ, ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਫੋਰਸ ਲਾਈ ਗਈ ਹੈ ਜੀ?
ਇਹਦੇ ਵਿੱਚ ਕੁਝ ਫੋਰਸ ਸਾਨੂੰ ਬਾਹਰੋਂ ਮਿਲੀ ਹੈ, ਬਾਕੀ ਸਾਰੀ ਜਿਹੜੀ ਹੈ ਸਬ ਡਿਵੀਜ਼ਨ ਲੋਕਲ ਅਤੇ ਜਿਹੜੀ ਇਸ ਇਸ ਏਰੀਏ ਦੇ ਸਾਰੇ SHO ਸਾਹਿਬਾਨ ਨੇ, ਉਹ ਆਪਣੀ ਫੋਰਸ ਦੇ ਨਾਲ ਜਿਹੜੇ ਆ ਫਲੈਗ ਮਾਰਚ ਕਰ ਰਹੇ ਨੇ।
ਸ਼ਰਾਰਤੀ ਤੱਤਵਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਕੀ
ਬਿਲਕੁਲ, ਇਸ ਦੇ ਵਿੱਚ ਕਿਸੇ ਨੂੰ ਵੀ ਜਿਹੜਾ ਵਾ ਕਾਨੂੰਨ ਤੋੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਜਿਹੜਾ ਵੀ ਕਾਨੂੰਨ ਦੇ ਨਾਲ ਖਿਲਵਾੜ ਕਰੇਗਾ ਜਾਂ ਕੋਈ ਅਨਲਾਫੁਲ ਐਕਟੀਵਿਟੀ ਕਰੇਗਾ, ਉਸ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇਗੀ।